ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੰਬਾਂ ਦੀ ਰੁੱਤ ਚੱਲੀ ਜਾਂਦੀ ਹੈ, ਲੋਕ ਅੰਬ ਖਾ ਰਹੇ ਆ ਤੇ ਅਸੀਂ ਫੇਰ ਤੋਂ ਫੇਰ ਚਰਚਾ ਕਰਾਂਗੇ ਇੱਕ ਵਾਰ ਅੰਬ ਬਾਰੇ। ਇਹਦੇ ਵਿੱਚ ਗੁਣ ਕੀ ਹੈਗੇ, ਇਹਦੇ ਬਾਰੇ ਚਰਚਾ ਅੱਜ ਕਰਾਂਗੇ। ਇਹਦੇ ਵਿਟਾਮਿਨ ਏ ਦਾ ਭੰਡਾਰ ਆ, ਸਮਝਣਾ ਪੈਣਾ। ਵਿਟਾਮਿਨ ਸੀ ਵੀ ਮਾਤਰਾ ਚੰਗੀ ਪ- ਪਾਈ ਜਾਂਦੀ ਆ। ਇਹ ਤਾਕਤਦਾਇਕ ਮਤਲਬ ਕਹਿੰਦਾ ਫਲ ਆ, ਤਾਕਤਵਰ ਫਲ ਆ। Calcium, phosphorus, beta carotene, magnesium, potassium, antioxidant property ਦੇ ਵਿੱਚ ਹੈਗੀਆਂ, ਮਤਲਬ ਬਹੁਤ ਹੀ ਤਾਕਤ ਦਿੰਦਾ ਬਾਡੀ ਨੂੰ ਇਹ। ਤੇ ਇਹਦੇ ਪੱਕੇ ਫਲ ਜਿਹੜੇ ਹੁੰਦੇ ਆ, ਉਹਦਾ ਜੂਸ, ਸਕੈਸ਼, ਜੈਮ, ਜੈਲੀ, ਸ਼ਰਬਤ ਆਦਿ ਤਿਆਰ ਕੀਤੇ ਜਾਂਦੇ ਆ। ਜਿਹੜੇ ਕੱਚੇ ਫਲ ਆ, ਉਹਦਾ ਅਚਾਰ, ਚਟਨੀ ਬਣਾਈ ਜਾਂਦੀ ਹੈਗੀ ਆ। ਇੱਕ ਆਮ ਪਾਪੜ ਬਣਾਉਣ ਵੇਲੇ ਅੰਬ ਦੇ ਰਸ ਨੂੰ ਥਾਲੀ ਤੇ ਜਾਂ ਮਤਲਬ ਕੱਪੜੇ ਉੱਪਰ ਖਿਲਾਰ ਖਿਲਾਰ ਕੇ ਸੁਕਾਇਆ ਜਾਂਦਾ ਹੈਗਾ ਤੇ ਸੁਕਾਏ ਹੋਏ ਰਸ ਨੂੰ ਹੀ ਆਮ ਪਾਪੜ ਅਖਵਾਉਂਦਾ, ਉਹੀ ਕਹਿੰਦੇ ਆ ਆਪਾਂ ਨੂੰ। ਤੇ ਹਿੰਦੂ ਧਰਮ ਵੇਲੇ, ਹਿੰਦੂ ਧਰਮ ਵਿੱਚ ਫੇਰੇ ਲੈਣ ਵੇਲੇ ਵੇਦੀ ਉੱਪਰ ਜਿਹੜੀ ਉੱਤੇ ਹੈਗੀ ਆ, ਉਹਦੇ ਉੱਤੇ ਅੰਬ ਦੇ ਰ- ਟਾਹਣੀਆਂ ਰੱਖੀ ਜਾਂਦੀਆਂ ਹੈਗੀਆਂ, ਪੱਤੇ ਰੱਖੇ ਜਾਂਦੇ ਆ। ਉਸ ਲੋਕ ਗੀਤਾਂ ਵਿੱਚ ਅੰਬਾਂ ਦਾ, ਰੁੱਖਾਂ ਦਾ, ਅੰਬਾਂ ਦੇ ਬੂਰਾਂ ਦਾ, ਅੰਬਾਂ ਦੇ ਚੂਪਣ ਦੀ ਗੱਲ ਆਉਂਦੀ ਆ। ਮਤਲਬ ਕਹਿੰਦਾ ਹੁਣ ਪੁਰਾਣੇ ਸਮੇਂ ਵਿੱਚ ਕੀ ਸੀ, ਪਟਵਾਰੀ ਤੇ ਅਧਿਆਪਕ ਦੀ ਪੋਸਟ ਜਿਹੜੀ ਸੀਗੀ, ਬਹੁਤ ਤਕੜੀ ਪੋਸਟ ਮੰਨੀ ਜਾਂਦੀ ਸੀਗੀ। ਫਿਰ ਕਿਹਾ ਜਾਂਦਾ ਸੀਗਾ, ਆਰੀ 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 ਮੁੰਡਾ ਮੇਰਾ ਰੋਵੇ ਅੰਬਾਂ ਨੂੰ, ਤੂੰ ਕਾਹਦਾ ਪਟਵਾਰੀ। ਜੇ ਕੋਈ ਅੰਬ ਨਹੀਂ ਮਿਲਦੀ ਸੀ, ਇਹ ਇਹ ਕਹੀ ਜਾਂਦੀ ਸੀਗੀ। ਚੰਡੀਗੜ੍ਹ ਦੇ ਨੇੜੇ ਇੱਕ ਬੜੇਲ ਪਿੰਡ ਆ, ਜਿਸ ਵਿੱਚ ਅੰਬ ਦਾ ਬਹੁਤ ਵੱਡਾ ਦਰਖਤ ਆ, ਜੋ ਪੂਰੇ ਭਾਰਤ ਵਿੱਚ ਮਸ਼ਹੂਰ ਆ, ਵੱਡਾ ਮੰਨਿਆ ਜਾਂਦਾ ਹੈਗਾ। ਪ੍ਰੋਫੈਸਰ ਮੋਹਨ ਸਿੰਘ ਦੀ ਕਵਿਤਾ ਅੰਬਾਂ ਦੀ ਬੂਟੀ ਥੱਲੇ, ਉਹ ਕਹਿੰਦੇ ਆ, ਇੱਕ ਬੂਟਾ ਅੰਬੀ ਦਾ ਘਰ ਸਾਡੇ ਲੱਗਾ ਨਹੀਂ, ਜਿਸ ਥੱਲੇ ਬਹਿਣਾ ਨਹੀਂ, ਸਵਰਗਾਂ ਵਿੱਚ ਰਹਿਣਾ ਨਹੀਂ, ਕੀ ਉਸ ਦਾ ਕਹਿਣਾ ਨਹੀਂ, ਵਿਹੜੇ ਦਾ ਗਹਿਣਾ ਨਹੀਂ।